ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਆਪਾਂ ਮੱਕੀ ਦੀ ਫਸਲ ਦੇ ਵਿੱਚ ਇਸ ਟਾਈਮ ਖੜੇ ਹਾਂ। ਤਾਂ ਆਪਾਂ ਮੱਕੀ ਦੀ ਫਸਲ ਨੂੰ ਲੈ ਕੇ ਕਾਫੀ ਚੀਜ਼ਾਂ ਵਾਇਰਲ ਹੋ ਰਹੀਆਂ ਵੀ ਨਦੀਨ ਨਾਸ਼ਕ ਕਿਹੜੀ ਕੀਤੀ ਜਾਵੇ। ਅਸਲ ਦੇ ਵਿੱਚ ਜਿਹੜੇ ਤਾਂ ਭਰਾ ਪੁਰਾਣੀ ਲੰਮੇ ਸਮੇਂ ਤੋਂ ਮੱਕੀ ਲਾਉਂਦੇ ਆ ਰਹੇ ਆ, ਉਹਨਾਂ ਨੂੰ ਤਾਂ ਪਤਾ ਵੀ ਜਿਹੜੇ ਵੀਡੀਸਾਈਡ ਸਪਰੇਆਂ ਨੇ, ਨਦੀਨ ਨਾਸ਼ਕ ਆ, ਵੀ ਮੱਕੀ ਖੜੀ ਮੱਕੀ ਦੇ ਉੱਪਰ ਹੋ ਜਾਂਦੀਆਂ। ਕਈ ਭਰਾਵਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਖੜੀ ਮੱਕੀ ਦੇ ਉੱਪਰ ਸਪਰੇਹਾਂ ਕਰ ਸਕਦੇ ਹਾਂ, ਜੇ ਕਰ ਸਕਦੇ ਹਾਂ ਤਾਂ ਕਿਹੜੀ ਕਰ ਸਕਦੇ ਹਾਂ। ਤਾਂ ਉਹਦੇ ਆਪਾਂ ਰਿਗਾਰਡਿੰਗ ਅੱਜ ਸਾਰੀ ਵੀਡੀਓ ਬਣਾਵਾਂਗੇ ਤੇ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਸੁਣਿਓ, ਵੀਡੀਓ ਬਹੁਤ ਜਾਣਕਾਰੀ ਵਾਲੀ ਹੋਣ ਵਾਲੀ ਹੈ। ਸੋ ਮੱਕੀ ਦੀ ਫਸਲ ਜੇ ਗੱਲ ਕਰਾਂ, ਤੁਸੀਂ ਮੇਰੇ ਪਿੱਛੇ ਆਪਣੀ ਮੱਕੀ ਦੇਖ ਸਕਦੇ ਹੋ। ਇਹ ਮੱਕੀ ਆਪਣੀ ਬਾਈ ਤੇਈ ਤਰੀਕ ਦੀ ਬੀਜੀ ਹੋਈ ਆ। ਤਾਂ ਤੁਸੀਂ ਲਾ ਲਓ ਅੱਜ ਸੋਲਾਂ ਸਤਾਰਾਂ ਤਰੀਕ ਹੋ ਗਈ, ਅੱਜ ਤੁਸੀਂ ਲਾ ਲਓ ਵੀ ਮੱਕੀ ਹੈ ਜਿਹੜੀ ਆਪਣੀ ਤੇਈ ਚੌਵੀ ਦਿਨਾਂ ਦੀ ਮੱਕੀ ਹੋ ਗਈ। ਤਾਂ ਆਪਾਂ ਪੱਚੀ ਦਿਨਾਂ ਤੋਂ ਪਹਿਲਾਂ ਪਹਿਲਾਂ ਸਪਰੇਅ ਕਰਾਂਗੇ। ਜੇ ਆਪਾਂ ਕਈ ਵਾਰੀ ਪੱਚੀ ਦਿਨਾਂ ਤੋਂ ਮੱਕੀ ਜ਼ਿਆਦਾ ਟੱਪ ਜਾਂਦੀ ਆ ਤਾਂ ਮੱਕੀ ਵੱਡੀ ਹੋ ਜਾਂਦੀ ਆ, ਉਦੋਂ ਫਿਰ ਚੰਗੀ ਤਰ੍ਹਾਂ ਸਪਰੇਅ ਨਹੀਂ ਹੁੰਦੀ। ਜੇ ਕਰਨੀ ਆ ਤਾਂ ਆਪਣਾ ਘੱਟੋ ਘੱਟ ਦੋ ਸੌ ਲੀਟਰ ਪਾਣੀ ਲੱਗਦਾ, ਕਿਉਂਕਿ ਆਪਾਂ ਨੂੰ ਮੱਕੀ ਦੇ ਬੂਟੇ ਨੇ ਥੱਲੇ ਦੀ ਨੋਜ਼ਲ ਕਰਕੇ ਸਪਰੇਅ ਮਾਰਨੀ ਪੈਂਦੀ ਆ। ਜੇ ਆਪਾਂ ਤਹਾਂ ਮਾਰਾਂਗੇ ਤਾਂ ਸਪਰੇਅ ਆ ਜਿਹੜੀ ਉਹ ਮੱਕੀ ਦੇ ਪੱਤਿਆਂ ਦੇ ਉੱਪਰ ਰਹਿ ਜੂਗੀ, ਤਾਂ ਆਪਾਂ ਨੂੰ ਵੀਡੀਸਾਈਡ ਦਾ ਪੂਰਾ ਜਿਹੜਾ ਕੰਟਰੋਲ ਹੈ ਉਹ ਦੇਖਣ ਨੂੰ ਨਹੀਂ ਮਿਲੂਗਾ। ਤਾਂ ਆਪਾਂ ਕੀ ਆ, ਹੁਣ ਬਾਈ ਤੇਈ ਦਿਨਾਂ ਦੀ ਮੱਕੀ ਆ ਤਾਂ ਆਪਾਂ ਸਪਰੇਅ ਮਾਰਾਂਗੇ। ਅਸਲ ਦੇ ਵਿੱਚ ਵਿੱਚ ਟੌਕਸਿਸਿਟੀ ਹੋ ਜਾਂਦੀ ਹੈ ਕਈ ਵਾਰੀ, ਹਰਬੀਸਾਈਡ ਟੌਕਸਿਸਿਟੀ ਬੋਲਦੇ ਆਪਾਂ, ਵੀ ਜਿਹੜੀ ਆਪਾਂ ਸਪਰੇਅ ਕਰਦੇ ਹਾਂ ਕਈ ਵਾਰੀ ਮੱਕੀ ਨੂੰ ਧੱਕਾ ਲਾ ਜਾਂਦੀ ਆ। ਉਹਦੇ ਦੋ ਤਿੰਨ ਕਾਰਨ ਹੁੰਦੇ ਨੇ। ਸਭ ਤੋਂ ਵੱਡਾ ਕਾਰਨ ਉਹਦਾ ਜਿਹੜੀ ਥੱਲੋਂ ਜ਼ਮੀਨ ਗਿੱਲ ਜਦੋਂ ਘੱਟ ਹੁੰਦੀ ਆ, ਦੂਜੇ ਨੰਬਰ ਤੇ ਜਦੋਂ ਆਪਾਂ ਪਾਣੀ ਸੌ ਲੀਟਰ ਹੀ ਲਾਉਣੇ ਆ, ਕਿਉਂਕਿ ਅੱਜ ਵਾਲੇ ਦਿਨ ਬਹੁਤ ਖੁਸ਼ਕ ਹੁੰਦੇ ਨੇ। ਘੱਟੋ ਘੱਟ ਜਦੋਂ ਤੁਸੀਂ ਵੀਡੀਸਾਈਡ ਸਪਰੇਅ ਕਰਨੀ ਆ, ਡੇਢ ਸੌ ਤੋਂ ਇੱਕ ਸੌ ਸੱਤਰ ਅੱਸੀ ਲੀਟਰ ਤੱਕ ਪਾਣੀ ਹੈ ਜਿਹੜਾ ਉਹ ਲੱਗਣਾ ਚਾਹੀਦਾ ਆ। ਥੱਲੋਂ ਜ਼ਮੀਨ ਪੂਰੀ ਗਿੱਲੀ ਚਾਹੀਦੀ ਆ, ਪੂਰਾ ਵਧੀਆ ਗਿੱਲ ਚਾਹੀਦੀ ਆ, ਕਿਉਂਕਿ ਇਸ ਸਮੇਂ ਜਿਹੜੀਆਂ ਹਵਾਵਾਂ ਨੇ ਉਹ ਬਹੁਤ ਖੁਸ਼ਕ ਚੱਲ ਰਹੀਆਂ ਨੇ, ਬਹੁਤ ਛੇਤੀ ਮੋਇਸਚਰ ਨੂੰ ਉਹ ਲੈ ਜਾਂਦੀਆਂ ਨੇ। ਤਾਂ ਦੋ ਤਿੰਨ ਚੀਜ਼ਾਂ ਦਾ ਧਿਆਨ ਦੇਣ ਯੋਗ ਰੱਖਣਾ, ਤਾਂ ਕਰਕੇ ਜਿਹੜੀ ਹਰਬੀਸਾਈਡ ਟੌਕਸਿਸਿਟੀ ਆਪਾਂ ਉਹ ਤੋਂ ਬਚ ਸਕਦੇ ਹਾਂ, ਆਪਣੀ ਮੱਕੀ ਨੂੰ ਕੋਈ ਧੱਕਾ ਨਹੀਂ ਲੱਗਦਾ। ਸੋ ਹੁਣ ਕਰਦੇ ਹਾਂ ਵੀ ਸਪਰੇਹਾਂ ਦੀ ਗੱਲ ਆਪਾਂ। ਕਈ ਤਰ੍ਹਾਂ ਦੀਆਂ ਸਪਰੇਹਾਂ ਮਾਰਕੀਟ ਦੇ ਵਿੱਚ ਚੱਲ ਰਹੀਆਂ ਨੇ, ਅਲੱਗ-ਅਲੱਗ ਉਹਨਾਂ ਦੇ ਫਾਇਦੇ ਨੇ, ਅਲੱਗ-ਅਲੱਗ ਖਰਚਾ ਗਾ। ਹੁਣ ਵਿੱਚ ਭਰਾਵਾਂ ਦੇ ਕਈ ਵਾਰੀ ਕੀ ਹੁੰਦਾ ਵੀ ਕੱਖ ਬਹੁਤ ਘੱਟ, ਨਦੀਨ ਬਹੁਤ ਘੱਟ ਹੁੰਦਾ, ਜਾਂ ਕੱਲੀ ਚੌੜੇ ਪੱਤੇ ਵਾਲਾ ਜਾਂ ਨਦੀ ਇੱਟ ਸੱਟ ਹੁੰਦਾ, ਜਾਂ ਝੋਨਾ ਜੀਰੀ ਜੀ ਹੁੰਦੀ ਹੈ, ਮੰਨ ਲਓ ਕੋਈ ਚੌਲ ਕੱਖ ਜਾਂ ਨਹੀਂ ਹੁੰਦਾ, ਜਾਂ ਕੋਈ ਮੋਥਰਾ ਨਹੀਂ ਹੁੰਦਾ, ਜਾਂ ਕੋਈ ਹੋਰ ਆਪਾਂ ਕਹਿ ਦਿੰਦੇ ਹਾਂ ਸਵਾਂਖ ਸਵਾਂਖੀ ਚੌਲ ਕੱਖ ਕਹਿੰਦੇ ਆਪਾਂ, ਉਹ ਨਹੀਂ ਹੁੰਦਾ। ਤਾਂ ਤੁਸੀਂ ਕੀ ਕਰ ਸਕਦੇ ਹੋ, ਕੱਲੀ ਜਿਹੜੀ ਐਟਰਾਜੀਨ ਸਪਰੇਅ ਹੈ, ਕੱਲੀ ਐਟਰਾਜੀਨ ਸਪਰੇਅ ਤੁਸੀਂ ਕਰ ਸਕਦੇ ਹੋ। ਉਹ ਕੀ ਆ, ਐਟਰਾਜੀਨ ਪੰਜਾਹ ਪਰਸੈਂਟ ਤੇ ਆਉਂਦੀ ਆ ਉਹ, ਇੱਕ ਢੋਲੀ ਦੀ ਸਵਾ ਕੁ ਸੌ ਗ੍ਰਾਮ ਦੀ ਡੋਜ਼ ਆ ਉਹ। ਤੁਸੀਂ ਭਾਵੇਂ ਘੋਲ ਕਰਕੇ ਕਰ ਲਓ, ਭਾਵੇਂ ਤੁਸੀਂ ਸਵਾ ਸੌ ਗ੍ਰਾਮ ਢੋਲੀ ਦੇ ਵਿੱਚ ਪਾ ਲਓ। ਅਸਲ ਦੇ ਵਿੱਚ ਜਦੋਂ ਕਦੋਂ ਵੀ ਸਪਰੇਅ ਕਰਨੀ ਆ ਆਪਾਂ ਹਮੇਸ਼ਾ ਘੋਲ ਬਣਾ ਕੇ ਕਰਨਾ। ਹੁਣ ਮੰਨ ਲਓ ਇੱਕ ਏਕੜ ਦੇ ਵਿੱਚ ਤੁਹਾਡੀਆਂ ਛੇ ਸੱਤ ਢੋਲੀਆਂ ਪੈਂਦੀਆਂ, ਓਨੀ ਕੁਆਂਟੀਟੀ ਓਨੀ ਮਾਤਰਾ ਦੇ ਵਿੱਚ ਐਟਰਾਜੀਨ ਲੈ ਕੇ ਚੰਗੀ ਤਰ੍ਹਾਂ ਘੋਲ ਕਰਕੇ ਤੁਸੀਂ ਸਪਰੇਅ ਕਰਨੀ ਆ। ਤੇ ਇੱਟ ਸੱਟ ਹੋ ਗਈ, ਝੋਨਾ ਹੋ ਗਿਆ, ਜੀਰੀ ਹੋ ਗਈ, ਇਹ ਕੱਖਾਂ ਨੂੰ ਉਹ ਖਤਮ ਕਰ ਦੂ। ਤਾਂ ਜੇ ਤੁਹਾਡੇ ਮੋਥਰਾ ਹੁੰਦਾ ਜਾਂ ਤੁਹਾਡੇ ਆਪਾਂ ਜਿਹਨੂੰ ਮਕੜਾ ਧਾਮਣ ਕਹਿ ਦਿੰਦੇ ਆ, ਮਕੜਾ ਹੁੰਦਾ, ਜਾਂ ਤੁਹਾਡੇ ਸਵਾਂਖ ਸਵਾਂਖੀ ਹੁੰਦਾ, ਚੌਲ ਕੱਖ ਕਹਿ ਦਿੰਦੇ ਆ। ਜੇ ਜ਼ਿਆਦਾ ਕੱਖਾਂ ਦੀ ਪ੍ਰੋਬਲਮ ਆਉਂਦੀ ਆ, ਉੱਥੇ ਤੁਸੀਂ ਕੀ ਕਰ ਸਕਦੇ ਹੋ, ਜੋ ਆਪਾਂ ਲੰਮੇ ਸਮੇਂ ਤੋਂ ਚਾਰ ਪੰਜ ਸਾਲ ਤੋਂ ਉਹੀ ਵੀਡੀਸਾਈਡ ਆ ਜਿਹੜੀ ਯੂਜ਼ ਕਰਦੇ ਆ ਰਹੇ ਹਾਂ। ਕਈ ਵਾਰੀ ਕੀ ਹੁੰਦਾ, ਤੁਹਾਨੂੰ ਕੱਲਾ ਟੈਂਬੋਟ੍ਰੋਨ ਸਾਲਟ ਦੇ, ਜਿਵੇਂ ਲਾਊਡਿਸ ਹੋ ਗਈ ਜਾਂ ਕੋਈ ਹੋਰ ਸਪਰੇਅ ਹੋ ਗਈ, ਉਹਦੇ ਵਿੱਚ ਆਪਾਂ ਨੂੰ ਐਟਰਾਜਿਨ ਮਿਕਸ ਕਰਨੀ ਪੈਂਦੀ ਆ। ਮੰਨ ਲਓ ਜੇ ਆਪਾਂ ਨੂੰ ਸੌ ਰੁਪਏ ਸਸਤੀ ਪੈਂਦੀ ਆ, ਤਾਂ ਕਈ ਵਾਰੀ ਆਪਾਂ ਤੋਂ ਪ੍ਰੋਪਰ ਉਹਦੀ ਫਾਰਮੂਲੇਸ਼ਨ ਨਹੀਂ ਬਣਦੀ, ਕਿਉਂਕਿ ਜਦੋਂ ਆਪਾਂ ਮਿਕਸ ਕਰਨੀ ਆ, ਦੋ ਤਿੰਨ ਚੀਜ਼ਾਂ ਅਲੱਗ-ਅਲੱਗ ਮਿਕਸ ਹੁੰਦੀਆਂ ਉਹਦੇ, ਉਹ ਗੱਲ ਪ੍ਰੋਪਰ ਬਣਦੀ ਨਹੀਂ। ਜਿਵੇਂ ਤੁਸੀਂ ਕੋਈ ਟੈਂਬੋਟ੍ਰੋਨ ਸਾਲਟ ਲੈ ਲਓ, ਉਹਦੇ ਵਿੱਚ ਵੀ ਦੋ ਤਿੰਨ ਚੀਜ਼ਾਂ ਮਿਕਸ, ਸਟਿੱਕਰ ਹੁੰਦਾ, ਸਰਫੈਕਟੈਂਟ ਹੁੰਦਾ, ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਮਿਕਸ ਕਰਨੀਆਂ ਪੈਂਦੀਆਂ। ਉੱਥੇ ਕਿਤੇ ਨਾ ਕਿਤੇ ਆਪਾਂ ਨੂੰ ਪ੍ਰੋਪਰ ਉਹ ਚੀਜ਼ ਮਿਕਸ ਨਹੀਂ ਹੁੰਦੀ। ਜੇ ਸੌ ਰੁਪਏ ਆਪਾਂ ਨੂੰ ਮੰਨ ਲਓ ਸਸਤੀ ਪੈਂਦੀ ਆ, ਤਾਂ ਕਈ ਵਾਰੀ ਉੱਥੇ ਰਿਜ਼ਲਟ ਵੀ ਪ੍ਰੋਪਰ ਨਹੀਂ ਆਉਂਦਾ। ਤਾਂ ਜੋ ਆਪਾਂ ਲੰਮੇ ਸਮੇਂ ਤੋਂ ਯੂਜ਼ ਕਰਦੇ ਆ, ਤਾਂ ਇੱਕ ਭਰਾਵਾਂ ਦਾ ਕੀ ਹੁੰਦਾ ਵੀ ਮੱਕੀ ਆਪਾਂ ਵੀ ਕੱਖਾਂ ਵਾਲੀ ਸਪਰੇਅ ਨੂੰ ਕੀ ਹੁੰਦਾ, ਆਪਾਂ ਅਚਾਰ ਹੀ ਪਾਉਣਾ। ਸੋ ਇਹ ਬਹੁਤ ਵੱਡੀ ਮਿੱਥ ਹੈ। ਜੇ ਮੱਕੀ ਤੁਸੀਂ ਪਕਾਉਣੀ ਆ, ਉੱਥੇ ਮੰਨ ਲਓ ਵੀ ਤੁਹਾਡੀ ਮੱਕੀ ਦਾ ਦੋ ਮਣ, ਤਿੰਨ ਮਣ, ਚਾਰ ਮਣ ਝਾੜ ਘੱਟ ਜੂ ਨਦੀਨ ਦੇ ਕਾਰਨ, ਪਰ ਉੱਥੇ ਤੁਹਾਨੂੰ ਨਦੀਨ ਓਨਾ ਸਾਈਡ ਇਫੈਕਟ ਨਹੀਂ ਕਰਦਾ ਜਿੰਨਾ ਆਪਾਂ ਨੂੰ ਸਾਈਲੇਜ ਵਾਲੀ ਮੱਕੀ ਦੇ ਵਿੱਚ ਕਰਦਾ। ਹੁਣ ਤੁਸੀਂ ਇੱਕ ਗੱਲ ਸੋਚੋ ਵੀ ਤੁਸੀਂ ਇਹ ਅਕਸਰ ਹੀ ਫੀਲਡ ਦੇ ਵਿੱਚ ਮੈਂ ਕੰਡੀਸ਼ਨਾਂ ਦੇਖੀਆਂ ਸਾਰੀਆਂ, ਆਪਾਂ ਸਾਈਲੇਜ ਨੂੰ ਮੱਕੀ ਲਾ ਲੈਂਦੇ ਆ, ਉਸ ਤੋਂ ਬਾਅਦ ਮੱਕੀ ਬੋਡੇ ਆਪਾਂ ਸਪਰੇਅ ਨਹੀਂ ਕਰਦੇ ਕੱਖਾਂ ਵਾਲੀ, ਵੀ ਚਾਰ ਹੀ ਪਾਉਣਾ, ਅੱਧੀ ਟਰਾਲੀ ਚਾਰ ਦੀ ਘੱਟ ਹੋ ਜੂ। ਪਰ ਜਦੋਂ ਤੁਸੀਂ ਚਾਰ ਪਾਉਣ ਦੀ ਤੁਹਾਡੇ ਅੱਸੀ, ਬਿਆਸੀ, ਪਚਾਸੀ ਦਿਨਾਂ ਦੇ ਜਾ ਕੇ ਚਾਰ ਪੈਂਦਾ, ਉਦੋਂ ਨੂੰ ਜਿਹੜੇ ਤੁਹਾਡੇ ਨਦੀਨ ਨੇ ਉਹ ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਫੁੱਟ ਲੱਗ ਲੱਗ ਟੱਪ ਜਾਂਦੇ ਨੇ। ਤਾਂ ਜਦੋਂ ਮਸ਼ੀਨ ਵਿੱਚ ਵੱਢਦੀ ਆ ਮੱਕੀ ਨੂੰ, ਮੱਕੀ ਦਾ ਟੈਂਪ ਮੋਇਸਚਰ ਹੁੰਦਾ, ਜਿਹੜਾ ਪਾਣੀ ਹੁੰਦਾ ਉਹ ਤਾਂ ਆਪਟੀਮਮ ਹੁੰਦਾ, ਨਾ ਜ਼ਿਆਦਾ ਹੁੰਦਾ ਨਾ ਘੱਟ ਹੁੰਦਾ। ਪਰ ਜਿਹੜਾ ਨਦੀਨ ਹੈ, ਨਦੀਨ ਦੇ ਵਿੱਚ ਪਾਣੀ ਬਹੁਤ ਹੁੰਦਾ। ਜਦੋਂ ਮਸ਼ੀਨ ਉਹ ਕੁਤਰਾ ਕਰਕੇ ਵਿੱਚੇ ਨਦੀਨਾਂ ਨੂੰ ਪਿੱਟ ਦੇ ਵਿੱਚ ਲੈ ਜੂ, ਉੱਥੇ ਚਾਰ ਨੂੰ ਫੰਗਸ ਪੈਣੀ ਹੀ ਪੈਣੀ ਆ। ਉੱਥੇ ਚਾਰ ਦਾ ਜਿਹੜਾ ਰੰਗ ਆ ਉਹ ਕਾਲਾ ਹੋਣਾ ਹੀ ਹੋਣਾ, ਕਿਉਂਕਿ ਬਹੁਤ ਜ਼ਿਆਦਾ ਪਾਣੀ ਹੁੰਦਾ ਨਦੀਨਾਂ 'ਚ, ਜਿਹੜਾ ਪਾਣੀ ਮੱਕੀ ਦੇ ਵਿੱਚ ਚੱਲ ਜਾਂਦਾ। ਜੇ ਜ਼ਿਆਦਾ ਪਾਣੀ ਚੱਲੂਗਾ, ਉਹਨੂੰ ਉੱਲੀ ਪਊਗੀ, ਚਾਰ ਕਾਲਾ ਹੋਊਗਾ, ਪਸ਼ੂ ਨੂੰ ਖਰਾਬ ਕਰੂਗਾ ਹੀ ਕਰੂਗਾ ਉਹ। ਸੋ ਤਾਂ ਕਰਕੇ ਜਿਹੜੀ ਮੱਕੀ ਦੇ ਉੱਪਰ ਨਦੀਨ ਵਾਲੀ ਜਿਹੜੀ ਸਪਰੇਅ ਆ ਉਹ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਐਟਰਾਜੀਨ ਤਾਂ ਕਰ ਸਕਦੇ ਹੋ ਜੇ ਇਟਸਟ ਹੁੰਦੀ ਹੈ ਜਾਂ ਤੁਹਾਡੇ ਜੀਰੀ ਜਾਂ ਝੋਨਾ ਕਣਕ ਉੱਗੇ ਆਉਂਦੀ ਹੈ, ਉਹਨੂੰ ਖਤਮ ਕਰ ਦੇਣਾ। ਹੁਣ ਆਪਾਂ ਕੰਬੀਨੇਸ਼ਨ 'ਚ ਆਪਣੇ ਵਾਹਣ ਦੇ ਵਿੱਚ ਮੋਥਰਾ ਵੀ ਹੁੰਦਾ ਹੈ, ਆਪਣੇ ਵਾਹਣ ਦੇ ਵਿੱਚ ਤੁਸੀਂ ਲਾ ਲਓ ਵੀ ਚੌਲ ਕੱਖ ਵੀ ਹੁੰਦਾ ਤੇ ਮਕੜਾ ਵੀ ਹੁੰਦਾ, ਸਾਰੇ ਸੱਠੀ ਵੀ ਹੁੰਦੀ ਆ, ਸਾਰੇ ਤਰ੍ਹਾਂ ਦੇ ਆਪਣੇ ਕੱਖ ਹੁੰਦੇ ਨੇ। ਪੰਜ ਛੇ ਸਾਲ ਤੋਂ ਆਪਾਂ ਜਿਹੜਾ ਮੱਕੀ ਆ ਉਸ ਫੀਲਡ ਦੇ ਵਿੱਚ ਲਾਉਂਦੇ ਆ ਰਹੇ ਆ। ਤਾਂ ਆਪਾਂ ਯੂਜ਼ ਕੀ ਕਰਦੇ ਆ? ਆਪਾਂ ਯੂਜ਼ ਕਰਦੇ ਆ ਸਿੰਜੈਂਟਾ ਕੰਪਨੀ ਦੀ ਕਲੈਰਸ ਐਕਸਟਰਾ ਨਾਂ ਦੀ ਇੱਕ ਦਵਾਈ ਹੈ, ਉਹ ਚੌਦਾਂ ਸੌ ਐਮ ਐਲ ਇੱਕ ਏਕੜ ਦੀ ਉਹਦੀ ਡੋਜ਼ ਹੈ। ਆਪਾਂ ਆਏ ਸਾਲ ਉਹ ਕਰਦੇ ਹਾਂ। ਹੁਣ ਆਪਣੀ ਮੱਕੀ ਬਾਈ ਤੇਈ ਦਿਨਾਂ ਦੀ ਮੱਕੀ ਹੋ ਗਈ, ਤਾਂ ਆਪਾਂ ਕੱਲ ਨੂੰ ਇਹਦੇ ਤੇ, ਹੁਣ ਇਸ ਟਾਈਮ ਵੀ ਗਿੱਲ ਹੈਗੀ ਆ, ਕੱਲ ਨੂੰ ਆਪਾਂ ਇਹਦੇ ਸਵੇਰੇ ਸਵੇਰੇ ਅਰਲੀ ਮਾਰਨਿੰਗ ਸਪਰੇਅ ਕਰਾਂਗੇ ਤੇ ਉਹਦਾ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ, ਕਿਉਂਕਿ ਉਹਨੇ ਕੀ ਆ, ਸਾਰੇ ਕੱਖ ਮਾਰ ਦੇਣੇ ਨੇ। ਸਿਰਫ ਜਿਹੜਾ ਮੋਥਰਾ ਹੈ, ਜਿਹਨੂੰ ਆਪਾਂ ਮੋਥਾ ਡੀਲਾ ਕਹਿ ਦਿੰਦੇ ਆ, ਡੀਲੇ ਨੂੰ ਕੀ ਕਰਦੀ ਆ, ਜੜੋਂ ਨਹੀਂ ਖਤਮ ਕਰਦੀ ਉਹ। ਡੀਲੇ ਨੂੰ ਉਹਨੇ ਕੀ ਕਰਨਾ ਹੈ, ਡੀਲੇ ਨੂੰ ਉਹਨੇ ਕੇਰਾਂ ਮਚਾ ਦੇਣਾ, ਡੀਲਾ ਫਿਰ ਫੁੱਟ ਆਉਣਾ। ਕਿਉਂਕਿ ਜੇ ਆਪਾਂ ਡੀਲੇ ਦੀ ਗੱਲ ਕਰੀਏ, ਤੁਹਾਨੂੰ ਵੀ ਪਤਾ ਵੀ ਡੀਲੇ ਦੀ ਜਿਹੜੀ ਹੇਠਾਂ ਗੰਢੀ ਹੁੰਦੀ ਆ, ਫੁੱਟ ਡੇਢ ਫੁੱਟ ਜ਼ਮੀਨ ਦੇ ਵਿੱਚ ਹੁੰਦੀ ਆ, ਉਹ ਗੰਢੀ ਤੱਕ ਦਵਾਈ ਉਹ ਨਹੀਂ ਜਾਂਦੀ, ਤਾਂ ਕਰਕੇ ਡੀਲਾ ਉੱਪਰੋਂ ਫਿਰ ਫੁੱਟ ਆਉਂਦਾ। ਸੋ ਜੇ ਕਿਸੇ ਭਰਾ ਦੇ ਮੱਕੀ ਦੇ ਵਿੱਚ ਡੀਲਾ ਦੀ ਜ਼ਿਆਦਾ ਸਮੱਸਿਆ, ਉੱਥੇ ਤੁਸੀਂ ਸੈਂਪਰਾ ਯੂਜ਼ ਕਰ ਸਕਦੇ ਹੋ।
ਧਾਨੂਕੇ ਦੀ ਧਾਨੂਕਾ ਕੰਪਨੀ ਦੀ ਇੱਕ ਸੈਂਪਰਾ ਨਾਂ ਦੀ ਦਵਾਈ ਪੁੜੀਆਂ ਆਉਂਦੀਆਂ, ਤਾਂ ਇੱਕ ਸਵਾ ਕੁ ਢੋਲੀ ਦੀ ਪੱਚੀ ਤੀਹ ਲੀਟਰ ਪਾਣੀ ਦੀ ਇੱਕ ਪੁੜੀ ਆਉਂਦੀ ਹੈ, ਉਹਨੂੰ ਤੁਸੀਂ ਮੱਕੀ ਦੇ ਉੱਪਰ ਕਰ ਸਕਦੇ ਹੋ। ਉਹ ਮੱਕੀ ਨੂੰ ਉਹਦਾ ਕੋਈ ਨੁਕਸਾਨ ਨਹੀਂ, ਪਰ ਰਿਜ਼ਲਟ ਤੁਹਾਨੂੰ ਇੰਨਾ ਕੁ ਸੋਹਣਾ ਮਿਲੂਗਾ। ਆ ਜਿਹੜੇ ਵਾਹਣ ਦੇ ਵਿੱਚ ਆਪਾਂ ਖੜੇ ਆ, ਬਹੁਤ ਇੱਥੇ ਡੀਲੇ ਦੀ ਸਮੱਸਿਆ ਸੀ ਆਪਾਂ ਨੂੰ, ਤਾਂ ਪਿਛਲੇ ਸਾਲ ਆਪਾਂ ਸਪੈਸ਼ਲ ਇੱਕ ਸਪਰੇਅ ਡੀਲੇ ਤੋਂ ਕਰੀ ਸੀ, ਸੈਂਪਰਾ ਕਰੀ ਸੀ ਖੜੀ ਮੱਕੀ ਦੇ ਉੱਪਰ। ਡੀਲਾ ਬਹੁਤ ਛੇਤੀ ਹਰਾ ਹੋ ਜਾਂਦਾ ਮੱਕੀ ਦੇ ਵਿੱਚ, ਤਾਂ ਬਹੁਤ ਸੋਹਣਾ ਰਿਜ਼ਲਟ ਮਿਲਿਆ। ਇਸ ਵਾਰ ਬਹੁਤ ਹੀ ਘੱਟ ਹੈ, ਮੰਨ ਲਓ ਪਿਛਲੀ ਵਾਰ ਉਹ ਨੱਬੇ ਪਰਸੈਂਟ ਸੀ, ਐਤਕੀ ਉਹ ਮਸੀਂ ਦਸ ਪਰਸੈਂਟ ਹਰਾ ਹੋਇਆ ਕਿਤੇ ਨਾ ਕਿਤੇ, ਇੰਨਾ ਜ਼ਿਆਦਾ, ਕਿਉਂਕਿ ਜਿਹੜੀ ਸੈਂਪਰਾ ਉਹ ਸਿਸਟੈਮਿਕ ਹੈ, ਉਹਨੇ ਉਹਦੀ ਮੋਥਰੇ ਦੀ ਗੰਢੀ ਨੂੰ ਖਤਮ ਕਰਨਾ। ਜੇ ਮੰਨ ਲਓ ਤੁਸੀਂ ਕੋਈ ਹੋਰ ਦਵਾਈ ਕਰਤੀ, ਉੱਪਰੋਂ ਮਰ ਜੂ, ਅਗਲੇ ਸਾਲ ਮੋਥਰਾ ਫੇਰ ਗੰਢੀਆਂ ਹਰੀਆਂ ਹੋ ਜਾਣਗੀਆਂ। ਸੈਂਪਰਾ ਉਹ ਕੰਮ ਨਹੀਂ ਛੱਡਦੀ, ਸੈਂਪਰਾ ਨੇ ਸਿਸਟਮ ਦੇ ਵਿੱਚ ਜਾ ਕੇ ਤੁਹਾਡੇ ਡੀਲੇ ਨੂੰ ਖਤਮ ਕਰ ਦੇਣਾ। ਤਾਂ ਖੜੀ ਫਸਲ ਦੇ ਉੱਪਰ ਗੰਨੇ ਤੇ ਵੀ ਹੋ ਜਾਂਦੀ ਹੈ ਇਹ, ਤਾਂ ਮੱਕੀ ਤੇ ਵੀ ਹੋ ਜਾਂਦੀ ਹੈ। ਜੇ ਝੋਨੇ ਵਾਲੇ ਵਾਹਣ 'ਚ ਦਿੱਕਤ ਆਉਂਦੀ ਹੈ ਤਾਂ ਤੁਸੀਂ ਵਾਹਣ ਖਾਲੀ ਕਰਕੇ ਭਰਮਾ ਦਿੰਦੇ ਆ, ਖਾਲੀ ਵਾਹਣ ਦੇ ਉੱਪਰ ਸੈਂਪਰਾ ਮਾਰ ਦਿਓ, ਤੁਹਾਨੂੰ ਡੀਲੇ ਦੀ ਸਮੱਸਿਆ ਆਉਂਦੇ ਸਾਲਾਂ ਦੇ ਵਿੱਚ ਖਤਮ ਹੋ ਜਾਣੀ ਹੈ। ਇੰਨਾ ਕੁ ਚੰਗਾ ਆਪਾਂ ਉਹਦਾ ਰਿਜ਼ਲਟ ਮਿਲਣ ਨੂੰ ਆਪਾਂ ਨੂੰ ਮਿਲਿਆ। ਤਾਂ ਜਿਹੜੇ ਆਪਾਂ ਕਲੈਰਿਸ ਐਕਸਟਰਾ ਕਰਦੇ ਆ, ਉਹ ਚੌਦਾਂ ਸੌ ਐਮ ਐਲ ਆਪਾਂ ਕਿੱਲੇ ਦੀ ਕਰਦੇ ਆ, ਬਾਈ ਤੇਈ ਦਿਨਾਂ ਦੀ ਮੱਕੀ ਤੇ ਕਰਦੇ ਆ। ਜਦੋਂ ਵੀ ਸਪਰੇਅ ਕਰਨੀ ਆ, ਦੋ ਤਿੰਨ ਚੀਜ਼ਾਂ ਧਿਆਨ 'ਚ ਰੱਖਣੀਆਂ। ਕੋਈ ਵੀ ਸਪਰੇਅ ਕਰਦੇ ਆ, ਇਕੱਲੀ ਨਦੀਨ ਨਾਸ਼ਕ ਨਹੀਂ, ਕੋਈ ਇਕੱਲੀ ਆਪਣੀ ਕੀਟਨਾਸ਼ਕ ਨਹੀਂ, ਜਾਂ ਆਪਣੀ ਦੂਜੀ ਆਪਣਾ ਫੰਗੀਸਾਈਡ ਆ ਜਾਂਦੀ ਆ, ਉਹਦੀ ਗੱਲ ਨਹੀਂ ਕਰਦਾ। ਜਦੋਂ ਵੀ ਕੋਈ ਸਪਰੇਅ ਕਰਨੀ ਆ ਕਿਸੇ ਵੀ ਫਸਲ ਨੂੰ, ਥੱਲੋਂ ਪਾਣੀ ਗਿੱਲ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਪੁਆਇੰਟ ਇਹ ਹੋ ਗਿਆ। ਦੂਜਾ ਪੁਆਇੰਟ ਕੀ ਹੈ ਵੀ ਜਿਹੜਾ ਤੁਹਾਡਾ ਪਾਣੀ ਲਾਉਣ ਦਾ ਤਰੀਕਾ ਹੈ, ਮੰਨ ਲਓ ਤੁਸੀਂ ਘੱਟੋ ਘੱਟ ਹੀ ਤੁਹਾਨੂੰ ਜਿਹੜਾ ਪਾਣੀ ਲਾਉਣਾ ਆਹ ਦਿਨਾਂ ਦੇ ਵਿੱਚ ਡੇਢ ਸੌ ਤੋਂ ਲੀਟਰ ਤੋਂ ਲੈ ਕੇ ਸੱਤਰ ਅੱਸੀ ਲੀਟਰ, ਇੱਕ ਸੌ ਸੱਤਰ ਅੱਸੀ ਲੀਟਰ ਤੱਕ ਪਾਣੀ ਹੈ ਜਿਹੜਾ ਲਾਓ, ਕਿਉਂਕਿ ਖੁਸ਼ਕ ਹੁੰਦੀ ਆ। ਹੁਣ ਵਿੱਚ ਕੀ ਆ, ਵਿੱਚ ਕਹਿੰਦੇ ਆਪਾਂ ਕੱਖਾਂ ਵਾਲੀ ਸਪਰੇਅ ਕਰ ਦਿੰਦੇ ਆ, ਬੂਟੇ ਨੂੰ ਪ੍ਰਭਾਵ ਪਾ ਆਉਂਦੀ ਆ, ਉਦੋਂ ਕੀ ਸਿੰਪਟਮ ਹੁੰਦਾ? ਹੁਣ ਮੰਨ ਲਓ ਆ ਪੱਤਾ, ਤਾਂ ਪੱਤੇ ਦੇ ਵਿੱਚ ਜੇ ਆਪਟੀਮਮ ਪਾਣੀ ਨਹੀਂ ਹੈਗਾ, ਇਹਦਾ ਓਸਮੋਸਿਸ ਜਿਹੜਾ ਸਿਸਟਮ ਹੈ ਉਹ ਪ੍ਰੈਸ਼ਰ ਪ੍ਰੋਪਰ ਨਹੀਂ ਹੈਗਾ। ਕਹਿਣ ਦਾ ਮਤਲਬ ਜੇ ਥੱਲੇ ਪਾਣੀ ਨਹੀਂ, ਉੱਪਰੋਂ ਤੁਸੀਂ ਪਾਣੀ ਘੱਟ ਲਾ ਰਹੇ ਹੋ। ਮੰਨ ਲਓ ਜ਼ਮੀਨ ਦੇ ਵਿੱਚ ਪਾਣੀ ਹੈ ਨਹੀਂ, ਬੂਟੇ ਦੇ ਵਿੱਚ ਪਾਣੀ ਦਾ ਸੰਚਾਰ ਸਹੀ ਨਹੀਂ ਆ, ਉੱਤੇ ਤੁਸੀਂ ਸਪਰੇਅ ਕਰਤੀ, ਪਾਣੀ ਤੁਸੀਂ ਘੱਟ ਲਾਇਆ, ਬੂਟਾ ਹਾਰਡ ਤੁਪਕੇ ਮੰਨ ਲਓ ਦਵਾਈ ਦੇ ਇੱਥੇ ਡਿੱਗ ਪੈਂਦੇ ਨੇ। ਹੁਣ ਇਹਨੂੰ ਇੰਨੇ ਥਾਂ ਨੂੰ ਉਹਨੇ ਖਤਮ ਕਰ ਦੇਣਾ। ਕਿਉਂ? ਕਿਉਂਕਿ ਜਦੋਂ ਬੂਟੇ ਦੇ ਵਿੱਚ ਪ੍ਰੋਪਰ ਪਾਣੀ ਨਹੀਂ, ਬੂਟੇ ਦੇ ਸਿਸਟਮ ਦੇ ਵਿੱਚ ਦਵਾਈ ਫੈਲ ਹੀ ਨਹੀਂ ਸਕਦੀ। ਜੇ ਬੂਟੇ ਦੇ ਸਿਸਟਮ ਦੇ ਵਿੱਚ, ਸਾਰੇ ਸਰੀਰ ਦੇ ਵਿੱਚ ਦਵਾਈ ਫੈਲੂ, ਉਹ ਕਾਹਦੇ ਨਾਲ ਫੈਲੂ? ਉਹ ਫੈਲੂ ਭਾਈ ਆਪਟੀਮਮ ਮੋਇਸਚਰ ਚਾਹੀਦਾ, ਘੱਟ ਤੋਂ ਘੱਟ ਵੱਧ ਤੋਂ ਵੱਧ ਨਮੀ ਚਾਹੀਦੀ ਹੈ ਜ਼ਮੀਨ ਦੇ ਵਿੱਚ। ਜਦੋਂ ਜ਼ਮੀਨ ਦੇ ਵਿੱਚ ਚੰਗੀ ਨਮੀ ਆ, ਬੂਟੇ ਦੇ ਵਿੱਚ ਪਾਣੀ ਦਾ ਸੰਚਾਰ ਓਕੇ ਆ, ਉੱਪਰੋਂ ਤੁਸੀਂ ਸਪਰੇਅ ਕਰਨੀ ਆ, ਡੇਢ ਸੌ ਤੋਂ ਇੱਕ ਸੌ ਸੱਤਰ ਅੱਸੀ ਲੀਟਰ ਪਾਣੀ ਲਾ ਦੇਣਾ, ਉੱਥੇ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂ ਹੀ ਮਿਲੂ, ਜਿਹੜੀ ਮਰਜ਼ੀ ਪੈਸਟੀਸਾਈਡ ਹੈ। ਕੱਲੀ ਮੈਂ ਨਦੀਨ ਨਾਸ਼ਕ ਦੀ ਗੱਲ ਨਹੀਂ ਕਰਦਾ। ਸੋ ਜਦੋਂ ਵੀ ਤੁਸੀਂ ਕਲੈਰਿਸ ਐਕਸਟਰਾ ਕਰਨੀ ਆ, ਉਦੋਂ ਕਰਨੀ ਆ ਵੀਹ ਬਾਈ ਦਿਨਾਂ ਤੇ ਪੱਚੀ ਦਿਨਾਂ ਤੇ। ਜਦੋਂ ਜ਼ਿਆਦਾ ਵੱਡੀ ਮੱਕੀ ਦੇ ਵਿੱਚ ਕਰਦੇ ਹੋ, ਨਦੀਨ ਅੱਠ ਨੌ ਨੌ ਪੱਤੇ ਹੋ ਜਾਂਦਾ, ਉੱਥੇ ਫਿਰ ਉਹ ਰਿਜ਼ਲਟ ਨਹੀਂ ਦਿੰਦੀ, ਕਿਉਂਕਿ ਜੋ ਵੀ ਆਪਾਂ ਯੂਜ਼ ਕਰਦੇ ਹਾਂ ਹਰਬੀਸਾਈਡ, ਉਹਦਾ ਵੀ ਇੱਕ ਪ੍ਰੋਪਰ ਸਟੇਜ ਹੁੰਦੀ ਆ ਨਦੀਨ ਦੀ ਵੀ ਕਿਹੜੀ ਸਾਈਡ ਆਪਣਾ ਕਿਹੜੀ ਸਟੇਜ ਤੇ ਯੂਜ਼ ਕਰਾਂਗੇ। ਤਾਂ ਆਪਾਂ ਦੋ ਤੋਂ ਤਿੰਨ ਪੱਤੇ ਹੁੰਦੇ ਆ ਵੀਹ ਪੱਚੀ ਦਿਨਾਂ ਤੱਕ, ਉਦੋਂ ਤੁਸੀਂ ਸਪਰੇਅ ਕਰ ਸਕਦੇ ਹੋ। ਚੌਦਾਂ ਸੌ ਐਮ ਐਲ ਇੱਕ ਲੀਟਰ ਦੀ ਇੱਕ ਕਿੱਲੇ ਦੀ ਪੈਂਦੀ ਆ। ਤਾਂ ਤੁਸੀਂ ਕੀ ਕਰਨਾ, ਮੰਨ ਲਓ ਤੁਸੀਂ ਡੇਢ ਸੌ ਦੋ ਸੌ ਲੀਟਰ ਪਾਣੀ ਲਾਉਣਾ, ਦਵਾਈ ਨੂੰ ਇੱਕ ਲੀਟਰ ਨੂੰ ਬਾਲਟੀ ਦੇ ਵਿੱਚ ਪਾ ਕੇ ਓਨੇ ਡੱਬੇ ਪਾ ਕੇ ਪਾਣੀ ਦੇ ਉਹਦਾ ਘੋਲ ਬਣਾਓ। ਕੱਲੀ ਰੈਦਰ then ਵੀ ਆਪਾਂ ਕੱਲੀ ਸਿੱਧਾ ਢੋਲੀ ਦੇ ਵਿੱਚ ਦੋ ਸੌ ਐਮ ਐਲ ਪਾਤੀ, ਉਹ ਕੰਮ ਨਾ ਕਰੋ। ਜਦੋਂ ਘੋਲ ਬਣਦਾ ਉਦੋਂ ਦਵਾਈ ਦਸ ਵੀਹ ਪਰਸੈਂਟ ਤਾਂ ਉਦੋਂ ਹੀ ਅਸਰ ਵੱਧ ਕਰ ਦਿੰਦੀ ਆ। ਘੋਲ ਬਣਾ ਕੇ ਤੁਸੀਂ ਕਰ ਸਕਦੇ ਹੋ, ਉਹਨੇ ਕੋਈ ਨਦੀਨ ਨਹੀਂ ਛੱਡਣਾ। ਜਦੋਂ ਤੁਸੀਂ ਮੱਕੀ ਵੱਢੋਗੇ ਤੁਹਾਨੂੰ ਵਾਹਣ ਜਮਾਂ ਇੱਦਾਂ ਸਾਫ਼ ਲੱਗੂ ਵੀ ਦੂਰੋਂ ਪਤਾ ਨਹੀਂ ਲੱਗਣਾ ਵੀ ਇਸ ਵਾਹਣ ਦੇ ਵਿੱਚ ਮੱਕੀ ਬੀਜੀ ਹੋਈ ਸੀ। ਸੋ ਜਿਹੜੇ ਭਰਾ ਅਚਾਰ ਪਾਉਂਦੇ ਨੇ ਉਹ ਤਾਂ ਜ਼ਰੂਰ ਸਪਰੇਅ ਕਰੋ, ਬਟ ਪਕਾਉਣ ਵਾਲੀ ਮੱਕੀ ਦਾ ਚਲੋ ਵੀ ਮੰਨ ਲਓ ਆਪਾਂ ਹਜ਼ਾਰ ਪੰਦਰਾਂ ਸੌ ਖਰਚੇ ਤੋਂ ਡਰ ਜਾਂਦੇ ਆ ਵੀ ਆਪਾਂ ਨੂੰ ਖਰਚਾ, ਹੁਣ ਜਿੱਥੇ ਆਪਾਂ ਇੰਨਾ ਖਰਚਾ ਕਰਤਾ ਉੱਥੇ ਕਿੱਲੇ ਦਾ ਹਜ਼ਾਰ ਪੰਦਰਾਂ ਸੌ ਵੀ ਆਪਾਂ ਉੱਦਾਂ ਵੀ ਆਪਾਂ ਨਿੱਕੇ ਮੋਟੇ ਚੀਜ਼ਾਂ ਦੇ ਪੈਸੇ ਲਾ ਦਿੰਦੇ ਆ। ਪਰ ਜੇ ਭਰਾ ਵਿੱਚ ਸਾਈਲੇਜ ਵਾਸਤੇ ਮੱਕੀ ਆ ਤਾਂ ਉੱਥੇ ਨਦੀਨ ਨਾਸ਼ਕ ਜ਼ਰੂਰ ਵਰਤੋ। ਤੁਹਾਡੀ ਸਾਈਲੇਜ ਦੀ ਕੁਆਲਿਟੀ ਨੂੰ ਨਦੀਨ ਬਹੁਤ ਜ਼ਿਆਦਾ ਡਿਸਟਰੋਏ ਕਰਦਾ, ਬਹੁਤ ਜ਼ਿਆਦਾ ਖਤਮ ਕਰਦਾ, ਉੱਥੇ ਤੁਸੀਂ ਉਹ ਚੀਜ਼ ਨਾ ਕਰੋ। ਤਾਂ ਸਪਰੇਅ ਕਰਨੀ ਆ ਚੌਦਾਂ ਸੌ ਐਮ ਐਲ ਦਵਾ, ਮੈਂ ਫੇਰ ਰਿਪੀਟ ਕਰ ਦਿੰਦਾ, ਸਿੰਜੈਂਟਾ ਦੀ ਕਲੈਰਸ ਐਕਸਟਰਾ ਨਾਂ ਦੀ ਦਵਾਈ ਆ, ਇੱਕ ਕਿੱਲੇ ਦੀ ਚੌਦਾਂ ਸੌ ਐਮ ਐਲ ਪੈਂਦੀ ਆ। ਸੋਲਾਂ ਸਾਢੇ ਸੋਲਾਂ ਸੌ ਦੇ ਵਿੱਚ ਤੁਹਾਨੂੰ ਘੱਟ ਪੰਦਰਾਂ ਸੌ ਹੀ ਮਿਲ ਸਕਦੀ ਹੈ, ਸਾਢੇ ਸੋਲਾਂ ਦੇ ਵਿੱਚ ਲੀਟਰ ਤੁਹਾਨੂੰ ਕਿੱਲੇ ਦਾ ਚੌਦਾਂ ਸੌ ਐਮ ਐਲ ਤੁਹਾਡਾ ਖਰਚਾ ਪੈਣਾ। ਚੰਗੇ ਪਾਣੀ ਦੇ ਵਿੱਚ ਪਾ ਕੇ ਭਾਵੇਂ ਆਪਾਂ ਇੰਜਣ ਢੋਲੇ ਨਾਲ ਕਰ ਸਕਦੇ ਹਾਂ, ਕੋਈ ਉਹ ਨਹੀਂ, ਪਾਣੀ ਖੁੱਲ੍ਹਾ ਲਾਇਓ ਤੇ ਥੱਲੋਂ ਜ਼ਮੀਨ ਗਿੱਲੀ ਹੋਵੇ ਤਾਂ ਉਹਨਾਂ ਨੇ ਇੱਕਦਮ ਨਦੀਨ ਸਾਰੇ ਖਤਮ ਕਰ ਦੇਣੇ ਨੇ। ਆਪਾਂ ਸਵੇਰੇ ਸਪਰੇਅ ਕਰਾਂਗੇ, ਜਦੋਂ ਨਦੀਨ ਆਪਣੇ ਮਰ ਗਏ ਆਪਾਂ ਉਦੋਂ ਵੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿੰਨਾ ਕੁ ਸੋਹਣਾ ਆਪਾਂ ਨੂੰ ਦੇਖਣ ਨੂੰ ਜਿਹੜਾ ਰਿਜ਼ਲਟ ਮਿਲਿਆ। ਸੋ ਕਦੋਂ ਵੀ ਕੋਈ ਸਪਰੇਅ ਕਰਨੀ ਹੁੰਦੀ ਹੈ ਪ੍ਰੋਪਰ ਨਮੀ ਜ਼ਮੀਨ ਦੇ ਵਿੱਚ ਰੱਖਿਆ ਕਰੋ ਤਾਂ ਜੋ ਪੌਦੇ ਦੇ ਵਿੱਚ ਪਾਣੀ ਦਾ ਸੰਚਾਰ ਸਹੀ ਹੋਵੇ, ਤਾਂ ਜੋ ਜਿਹੜੇ ਆਪਾਂ ਸਪਰੇਅ ਕਰਦੇ ਹਾਂ ਆਪਣੀ ਲੇਬਰ ਫਜ਼ੂਲ ਨਾ ਜਾਵੇ, ਆਪਾਂ ਨੂੰ ਚੰਗਾ ਰਿਜ਼ਲਟ ਦੇਖਣ ਨੂੰ ਮਿਲੇ। ਜੇ ਮੋਥਾ ਤਾਂ ਉਹਦੇ ਲਈ ਸੈਂਪਰਾ ਯੂਜ਼ ਕਰ ਲਿਓ, ਉਹ ਇੱਕ ਪੁੜੀ ਇੱਕ ਵੀਹ ਕੁ ਲੀਟਰ ਸਵਾ ਕੁ ਢੋਲੀ ਦੀ ਹੁੰਦੀ ਹੈ ਇੱਕ ਪੁੜੀ। ਜੇ ਤੁਸੀਂ ਐਟਰਾ ਕੱਲੀ ਸੱਠੀ ਹੁੰਦੀ ਹੈ, ਕਣਕ ਝੋਨਾ ਹੁੰਦਾ, ਸੱਠੀ ਵਾਸਤੇ ਤੁਸੀਂ ਪੰਜਾਹ ਪਰਸੈਂਟ ਐਟਰਾਜੀਨ ਯੂਜ਼ ਕਰ ਲਿਓ, ਉਹ ਸਵਾ ਸੌ ਗ੍ਰਾਮ ਇੱਕ ਢੋਲੀ ਦੀ ਪੈਂਦੀ ਆ, ਉਸ ਹਿਸਾਬ ਨਾਲ ਤੁਸੀਂ ਮਲਟੀਪਲਾਈ ਕਰਕੇ ਡੇਢ ਸੌ ਦੋ ਸੌ ਲੀਟਰ ਪਾਣੀ ਲਾ ਕੇ ਸਪਰੇਅ ਕਰ ਸਕਦੇ ਹੋ। ਨਦੀਨ ਨਾਸ਼ਕ ਕਰਨਾ ਮੱਕੀ ਤੇ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਮੰਨ ਲਓ ਪੰਦਰਾਂ ਸੌ ਦੇ ਖਰਚ ਪਿੱਛੇ ਆਪਾਂ ਸਪਰੇਅ ਨਹੀਂ ਕਰਦੇ, ਘੱਟੋ ਘੱਟ ਹੀ ਐਂਡ ਤੇ ਜਾ ਕੇ ਆਪਣਾ ਸੱਤ ਅੱਠ ਹਜ਼ਾਰ ਦਾ ਨੁਕਸਾਨ ਉਹਨੇ ਕਰਨਾ ਹੀ ਕਰਨਾ, ਇੰਨਾ ਕਿ ਜ਼ਿਆਦਾ ਤੁਹਾਨੂੰ ਉਸ ਚੀਜ਼ ਦਾ ਰਿਜ਼ਲਟ ਮਿਲਣਾ। ਸੋ ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਭਰਾਵਾਂ ਨੂੰ। ਬਾਕੀ ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਨਵੇਂ ਭਰਾਵਾਂ ਨੇ ਮੱਕੀ ਲਾਈ ਆ ਉਹਨਾਂ ਕੋਲੇ ਜਿਹੜੀ ਵੀਡੀਓ ਹੈ ਪਹੁੰਚ ਜੇ, ਤੇ Facebook page ਨੂੰ ਲਾਈਕ, ਸ਼ੇਅਰ ਤੇ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।